उनने कहा जी महिलाओं को पैसा मिलेगा, साढ़े आठ हजार रुपये जो भी मिलेगा। वहां सरकार नहीं आई है, वहां तो लागू कर दो एमएसपी। ये मत बोलो हमारी सरकार नहीं, हम नहीं कर सकते। क्या नहीं तो क्या है? हम लोग जब छोटे थे कहते थे नहीं भाई आईएएस की नौकरी तक नहीं करनी, खेती कर जाएगा आदमी, खेती नहीं कर रहा। जैसे किसी हमारे भाई ने कहा था, बिल्कुल सही कहा था कि यही आजादी है। हरियाणा की हुई थी, चुनाव की हुई थी। कल भी रात को राजू शेट्टी जी के यहाँ हम लोग बैठे थे, करीब काफी लोग बैठे थे और नौ दस संगठन तकरीबन। उनसे हमने एक ही चीज कही थी, भाई पहले तुम लोग पक्के हो जाओ। ਹਰ ਸਰਕਾਰ ਕਹਿੰਦੀ ਹੈ ਕਿ ਤੁਹਾਨੂੰ ਐਮਐਸਪੀ ਦੇਣਾ ਹੈਗਾ। ਮੋਦੀ ਜੀ ਨੇ ਦੋ ਹਜ਼ਾਰ ਚੌਦਾਂ ਵਿੱਚ ਵੀ ਕਿਹਾ ਸੀਗਾ, ਆਪਣੇ ਮੈਨੀਫੈਸਟੋ 'ਚ ਲਿਖਿਆ ਸੀਗਾ, ਰਾਹੁਲ ਗਾਂਧੀ ਨੇ ਆਪਣੇ ਮੈਨੀਫੈਸਟੋ 'ਚ ਲਿਖਿਆ ਹੈਗਾ, ਦਿੰਦਾ ਕੋਈ ਨਹੀਂ ਹੈ। ਅਸੀਂ ਮੋਦੀ ਜੀ ਨੂੰ ਚਿੱਠੀ ਲਿਖ ਰਹੇ ਹਾਂ ਸਾਰੇ ਮਿਲ ਕੇ। ਇੱਥੇ ਛੱਬੀ ਸੰਗਠਨ ਦੇ ਸਵੇਰ ਤੋਂ ਜਿਹੜੇ ਬਾਹਰੋਂ ਫੋਨ ਆ ਰਹੇ ਨੇ ਜਾਂ ਜਿਹੜੇ ਇੱਥੇ ਬੈਠੇ ਨੇ, ਸਭ ਮਿਲਾ ਕੇ ਛੱਬੀ ਸੰਗਠਨ ਨੇ, ਢਾਈ ਸੌ ਸੰਗਠਨ ਹੋ ਗਏ ਛੱਬੀ ਪ੍ਰਾਂਤਾਂ ਦੇ। ਸਾਡਾ ਕਹਿਣਾ ਹੈਗਾ ਕਿ ਮੋਦੀ ਜੀ ਤੁਹਾਡੀ ਸਰਕਾਰ ਹੈ, ਐਮਐਸਪੀ ਦੀ ਗਾਰੰਟੀ ਦਿਓ, ਦੁੱਧ ਦੀ, ਅਨਾਜ ਦੀ, ਫਲ ਦੀ, ਸਬਜ਼ੀ ਦੀ। ਉਹੀ ਰਾਹੁਲ ਗਾਂਧੀ ਨੂੰ ਹੈਗਾ ਕਿ ਤੁਸੀਂ ਕਿਹਾ ਸੀ ਮੇਰੀ ਸਰਕਾਰ ਆਏਗੀ ਅਸੀਂ ਦਾਂਗੇ, ਤੁਹਾਡੀ ਸਰਕਾਰ ਤਾਂ ਆਈ ਨਹੀਂ, ਪਰ ਜਿੱਥੇ ਜਿੱਥੇ ਤੁਹਾਡੀ ਰਾਜ ਸਰਕਾਰਾਂ ਨੇ ਉੱਥੇ ਦਵੋ। ਜੇ ਉੱਥੇ ਵੀ ਨਹੀਂ ਦਓਗੇ ਅਸੀਂ ਸਮਝਾਂਗੇ ਤੁਸੀਂ ਦੋਨੋਂ ਬਰਾਬਰ ਹੈ ਕਿ ਜੁਮਲੇ ਕਰ ਰਹੇ ਹੋ। ਫਿਰ ਉਸ ਹਾਲਤ ਵਿੱਚ ਤੀਸਰਾ ਸਰਕਾਰ ਕਿਸਾਨ ਆਪਣੀ ਸਰਕਾਰ ਬਣਾ, ਉਸ ਹਾਲਤ ਵਿੱਚ ਸਰਕਾਰ ਆਪਣੀ ਬਣਾਉਣ ਦੀ ਕੋਸ਼ਿਸ਼ ਕਰੇਗਾ। ਜੇ ਦੋਨੋਂ ਨਹੀਂ ਦੇਣਗੇ ਸਾਨੂੰ, ਇਹ ਕੰਪੀਟੀਸ਼ਨ ਕਰ ਲਓ, ਕਿੰਨੇ ਦੇਣਾ ਹੈ?
हरियाणा के चुनाव को लेकर भी चर्चा हुई इस बैठक में।
बिल्कुल चर्चा हुई। हरियाणा के किसान भाइयों से यहाँ कम से कम बीस संगठन, पंद्रह बीस संगठन वो हैं हरियाणा के, उनसे ये बात हुई है, आप लोगों से मांगना बंद करो और मजबूती से करो पूरे देश के।
ਐਮਐਸਪੀ ਗਰੰਟੀ ਮੋਰਚਾ ਦੀ ਜਿਹੜੀ ਮੀਟਿੰਗ ਗੁਰਦੁਆਰਾ ਰਕਾਬਗੰਜ ਸਾਹਿਬ ਵਿੱਚ ਹੋਈ ਸੀ, ਜਿਸ ਦੀ ਪ੍ਰਧਾਨਗੀ ਕੀਤੀ ਹੈ ਸਰਦਾਰ ਵੀ ਐਮ ਸਿੰਘ ਨੇ ਤੇ ਸਾਡੇ ਸਾਬਕਾ ਮੈਂਬਰ ਆਫ ਪਾਰਲੀਮੈਂਟ ਰਾਜੂ ਸੇਠੀ ਜੀ ਵੀ ਆਏ ਆ।
एक फोटो सबके, एक एक फोटो।
ਅਸੀਂ ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਜੇ ਐਮਐਸਪੀ ਸਾਰੀ ਚੀਜ਼ਾਂ ਤੇ ਹੈ, ਇਹ ਐਮਐਸਪੀ ਦੁੱਧ ਤੇ ਵੀ ਦਿਓ, ਸਬਜ਼ੀਆਂ ਤੇ ਵੀ ਦਿਓ, ਫਲਾਂ ਤੇ ਵੀ ਦਿਓ। ਜੇ ਐਮਐਸਪੀ ਤੁਸੀਂ ਨਾ ਦਿੱਤੀ, ਅਸੀਂ ਨਾ ਧਰਨੇ ਲਾਉਣੇ ਆ ਨਾ ਮੁਜ਼ਾਹਰੇ ਕਰਨੇ ਆ, ਫੇਰ ਅਸੀਂ ਆਪਣੀ ਆਪ ਦੀ ਸਰਕਾਰ ਬਣਾ ਕੇ ਐਮਐਸਪੀ ਲਾਗੂ ਕਰਾਂਗੇ। ਤੇ ਹਰਿਆਣੇ ਦੇ ਵਿੱਚ ਜਿਹੜੇ ਕਿਸਾਨ ਨੇਤਾ ਇਕੱਠੇ ਹੋ ਕੇ ਚੋਣ ਲੜਨਗੇ, ਉਹਨਾਂ ਦੇ ਨਾਲ ਅਸੀਂ ਬਿਲਕੁਲ ਖੜਾਂਗੇ ਚਟਾਨ ਚਟਾਨ ਵਾਂਗ ਤੇ ਹੱਥਾਂ ਬਾਜ ਕਰਾਰਿਆਂ ਵੈਰੀ ਮਿੱਤ ਨਾ ਹੋਏ। ਤੇ ਜਿਹੜੇ ਲੀਡਰ ਸਾਨੂੰ ਧਰਨਿਆਂ ਮੁਜ਼ਾਹਰਿਆਂ 'ਚ ਪਾਉਂਦੇ ਆ ਤੇ ਇਹ ਉਧਰੋਂ ਕਿਸਾਨਾਂ ਦੇ ਨੇਤਾ ਕਹਾਉਂਦੇ ਆ, ਤੇ ਬੰਦੀ ਸਿੰਘਾਂ ਨੂੰ ਬੰਦ ਕਰਕੇ ਰੱਖਦੇ ਆ, ਤੇ ਜੇ ਉਹ ਆਪਣੇ ਅਕੀਦੇ ਤੋਂ ਭੱਜ ਜਾਂਦੇ ਆ ਤੇ ਫੇਰ ਅਸੀਂ ਆਪਣੇ ਕਿਸਾਨਾਂ ਨੂੰ ਨੇਤਾ ਬਣਾ ਕੇ ਆਪਣੇ ਕਿਸਾਨਾਂ ਦੇ ਮਸਲੇ ਹੱਲ ਕਰਾਵਾਂਗੇ ਤੇ ਫਿਰ ਇਹ ਜਿਹੜੀ ਐਮਐਸਪੀ ਦੀ ਗਰੰਟੀ ਸਾਨੂੰ ਮੰਗਣ ਦੀ ਲੋੜ ਨਹੀਂ ਤੇ ਅਸੀਂ ਆਪ ਲਾਗੂ ਕਰਾਂਗੇ। ਇਸ ਕਰਕੇ ਕਿਸਾਨ ਹੁਣ ਮੰਗਤਾ ਨਹੀਂ ਰਹੂਗਾ, ਹੁਣ ਦੇਲਵਾਣਾ ਬਣੂਗਾ।